ਕਈ ਵਾਰ ਲੋਕ ਕਹਿੰਦੇ ਨੇ ਨਾ ਕਿ ਸਾਨੂੰ ਪਤਾ ਹੈ ਕਿ ਤੂੰ ਕਿਉਂ ਕਰ ਰਿਹਾ, ਤੂੰ ਇੱਕ ਦਿਨ ਰਾਜਨੀਤੀ 'ਚ ਜਾਣਾ। ਉਹ ਵਧੀਆ ਹੈ, ਰਾਜਨੀਤਿਕ ਲੀਡਰ ਐ ਬਹਿਣੇ ਚਾਹੀਦੇ ਨੇ। ਮੈਡੀਕਲ ਸਿਸਟਮ 'ਚ ਪਿਛਲੇ 9 ਸਾਲਾਂ ਤੋਂ ਕੰਮ ਕਰ ਰਹੇ ਹਾਂ, ਜੁਰਤ ਰੱਖਦੇ ਹਾਂ ਇੱਕ ਸਰਕਾਰੀ ਮੈਡੀਕਲ ਅਫਸਰ ਨੂੰ ਸਮਝਾਉਣ ਦੀ ਕਿ ਕੰਮ ਹੁੰਦਾ ਕਿਵੇਂ ਹੈ। ਤਾਂ ਮੈਂ ਸਿਸਟਮ 'ਚ ਆ ਕੇ ਠੀਕ ਕਰੂੰਗਾ ਨਾ, ਭੱਜੂਗਾ ਕਿਉਂ? ਵੀਡੀਓ ਸ਼ੇਅਰ ਕਰਿਆ ਕਰੋ, ਸ਼ੇਅਰ ਵਾਲਾ ਕੰਮ ਬਹੁਤ ਜ਼ਰੂਰੀ ਹੈ ਕਿਉਂਕਿ ਕਿਤੇ ਨਾ ਕਿਤੇ ਮਰੀਜ਼ ਤੱਕ ਵੀਡੀਓ ਪਹੁੰਚੇ। ਮੈਂ ਤਾਂ ਕਈ ਵਾਰ ਹੈਰਾਨ ਹੁੰਨਾ ਕਿ ਦੁਨੀਆ ਸੁੱਖ ਸਕੂਨ ਕਿੱਥੋਂ ਭਾਲਦੀ ਹੈ। ਸੁੱਖ ਸਕੂਨ ਇੱਕੋ ਜਗ੍ਹਾ 'ਚ ਮਿਲਣਾ, ਕਿਸੇ ਹੋਰ ਦਾ ਦੁੱਖ ਸੁਣ ਕੇ ਦੇਖੋ। ਮੈਂ ਬਹੁਤਾ ਗਿਆਨੀ ਤਾਂ ਨਹੀਂ ਹੈਗਾ, ਨਾ ਮੈਂ ਕੋਈ ਬਹੁਤਾ ਉਮਰ ਦੇ ਵਿੱਚ ਤੁਹਾਡੇ ਕੋਲ ਤਜਰਬੇ 'ਚ ਵੱਡਾ ਹੋਊਂਗਾ, ਪਰ ਮੈਨੂੰ ਇੱਕ ਚੀਜ਼ ਪਤਾ ਹੈ ਕਿ ਜ਼ਿੰਦਗੀ ਦਾ ਅਸਲ ਮਕਸਦ ਸਕੂਨ ਹੈ, ਸ਼ਾਂਤੀ ਹੈ। ਔਰ ਉਹ ਸਕੂਨ ਕਿਵੇਂ ਮਿਲਣਾ? ਜਦੋਂ ਤੁਸੀਂ ਕਿਸੇ ਦਾ ਦੁੱਖ ਸੁਣੋਗੇ। ਔਰ ਫਿਰ ਤਾਂ ਤੁਸੀਂ ਸੋਨੇ ਤੇ ਸੁਹਾਗਾ ਹੈ ਨਾ, ਜੇ ਕਿਸੇ ਦਾ ਦੁੱਖ ਸੁਣ ਕੇ ਉਹਦੀ ਮਦਦ ਕਰ ਦਿਓ। ਮਦਦ ਇਕੱਲੀ ਪੈਸਿਆਂ ਦੀ ਨਹੀਂ ਹੁੰਦੀ, ਕਿਸੇ ਦਾ ਹਾਲ ਚਾਲ ਪੁੱਛ ਲਓ। ਹੁਣ ਇੱਥੇ ਰੋਜ਼ 100 ਮਰੀਜ਼ ਆਉਂਦਾ। ਤੁਸੀਂ ਦੇਖੋ, ਵੈਸੇ ਮਾਡਲ ਟਾਊਨ ਲੁਧਿਆਣਾ ਸ਼ਹਿਰ ਐਡਾ ਵੱਡਾ ਹੈ, ਪਰ ਇੱਥੇ ਕਈ ਵਾਰ ਐਜ਼ ਅ ਵਲੰਟੀਅਰ ਸੇਵਾ ਕਰਨ ਨੂੰ ਸਾਡੇ ਕੋਲ ਟੀਮ ਘੱਟ ਜਾਂਦੀ ਹੈ। ਲੋਕਾਂ ਕੋਲ ਰੀਲਾਂ ਚਲਾਉਣ ਵਾਸਤੇ 8-8 ਘੰਟੇ, 9-9 ਘੰਟੇ ਹੈਗੇ ਨੇ, ਪਰ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ 2 ਘੰਟੇ ਜਾ ਕੇ ਇੱਥੇ ਸੇਵਾ ਕਰਾ ਲਈਏ। ਸਾਡੇ ਕੋਲ ਟੀਮ ਮੈਂਬਰ ਆਣੇ ਸ਼ੁਰੂ ਹੋਏ ਨੇ। ਦੋ ਭੈਣਾਂ ਸਾਡੀ ਆ ਵੀਡੀਓ 'ਚ ਥੋੜੀ ਜਿਹੀ ਟਾਂਚਾ ਸੁਣਨ ਤੋਂ ਬਾਅਦ ਆਣਾ ਸ਼ੁਰੂ ਕੀਤਾ ਇਹਨਾਂ ਨੇ ਕਿ ਵੀਰੇ ਤੁਸੀਂ ਵੀਡੀਓ 'ਚ ਐਜ਼ ਅ ਵਲੰਟੀਅਰ ਲਈ ਕਿਹਾ ਸੀ, ਤੇ ਪਿਛਲੇ 2 ਮਹੀਨਿਆਂ ਤੋਂ ਇਹ ਰੋਜ਼ ਆ ਰਹੀਆਂ ਨੇ। ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ, ਦੋ ਭੈਣਾਂ ਨੂੰ, ਜਿਹੜੀਆਂ ਵਿਚਾਰੀਆਂ ਰੋਜ਼ ਆ ਰਹੀਆਂ ਨੇ ਇੱਥੇ, ਨਾਮ ਲਿਖਣ ਦੀ ਸੇਵਾ ਕਰ ਰਹੀਆਂ ਨੇ ਕਿ ਮਰੀਜ਼ ਦਾ ਕੀ ਨਾਮ ਹੈ, ਕੀ ਨੰਬਰ ਹੈ, ਕਿਹੜੇ ਇਲਾਕੇ 'ਚੋਂ ਆਏ ਨੇ। ਇਹ ਬੜੀ ਵੱਡੀ ਸੇਵਾ ਹੈ ਤੇ ਅਲੱਗ-ਅਲੱਗ ਆਪਣੀਆਂ ਪ੍ਰੋਬਲਮਸ ਲੈ ਕੇ ਮਰੀਜ਼ ਆਉਂਦੇ ਨੇ, 1 to 1 ਉਹਨਾਂ ਦੀ ਗੱਲਬਾਤ ਸੁਣੀ ਜਾਂਦੀ ਹੈ ਤੇ ਫਿਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮਰੀਜ਼ ਦੀ ਹੈਲਪ ਕੀਤੀ ਜਾਵੇ। ਪਰ ਇਹਨਾਂ ਦੀ ਹੈਲਪ ਪੈਸੇ ਨਾਲ ਹੋਣੀ ਹੈ, ਮੇਰੇ ਇਕੱਲੇ ਭਾਸ਼ਣ ਦੇਣ ਨਾਲ, ਮੇਰੀਆਂ ਇਕੱਲੀਆਂ ਗੱਲਾਂ ਕਰਨ ਨਾਲ ਹੈਲਪ ਨਹੀਂ ਹੋਣੀ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਵੀਰ ਮੇਰੇ ਵੀਡੀਓ ਦੇਖਦੇ ਨੇ, ਜੇ ਤੁਸੀਂ ਖਾਸ ਕਰ ਲੁਧਿਆਣੇ ਸ਼ਹਿਰ ਤੋਂ ਹੈਗੇ ਹੋ ਤਾਂ ਪਲੀਜ਼ ਸਮਾਂ ਕੱਢ ਕੇ ਮਹੀਨੇ 'ਚ ਇੱਕ ਵਾਰੀ ਆਪਣਾ ਦਸਵੰਧ, ਕਮਾਈ ਦਾ 10ਵਾਂ ਹਿੱਸਾ, ਤਾਂ ਸਾਡੇ ਗੁਰੂਆਂ ਨੇ ਵੀ ਹੁਕਮ ਕੀਤਾ ਕਿ ਗੁਰੂ ਦਾ ਮੂੰਹ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਇਹਦੇ ਤੇ ਅਮਲ ਵੀ ਕਰੋ। ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਅਮੀਰ ਹੋਣਾ ਚਾਹੁੰਦੇ ਹਾਂ ਨਾ। ਮੈਂ ਕੱਲ ਰੀਲ ਸੁਣ ਰਿਹਾ ਸੀਗਾ ਇੱਕ, ਮੈਂ ਤੁਹਾਨੂੰ ਸੁਣਾ ਹੀ ਦੇਣਾ। ਸਵਾਮੀ ਪ੍ਰੇਮਾਨੰਦ ਮਹਾਰਾਜ ਦੀ ਕੱਲ ਰੀਲ ਸੁਣ ਰਿਹਾ ਸੀਗਾ, ਤਾਂ ਉਹਦੇ ਵਿੱਚ ਕਿਸੇ ਨੇ ਮਹਾਰਾਜ ਜੀ ਨੂੰ ਸਵਾਲ ਪੁੱਛਿਆ ਕਿ ਮਹਾਰਾਜ ਜੀ ਅਮੀਰ ਕਿਵੇਂ ਹੋਈਏ? ਤਾਂ ਉਹਨਾਂ ਨੇ ਦੇਖੋ ਸਵਾਲ ਕਿੰਨਾ ਖੂਬਸੂਰਤ ਜਵਾਬ ਦਿੱਤਾ। ਆ ਸੁਣੋ, ਆ ਦੇਖੋ।
बहुत जल्दी बनना है, अगर धनी बहुत जल्दी बनना है तो सही उपाय है। हम यही कहते हैं, लोग सोचते हैं मैं धनी बन जाऊं, सब सोचते हैं ना, लेकिन सही मार्ग जो धन का है वो आप लोग जान नहीं रहे। सही मार्ग धन का है कि 100 रुपए मिले ना, आप उनमें से अपने परिवार को खर्चा करके 2 रुपए किसी की ऐसी सेवा में लगा दो जो उसको बहुत जरूरत थी। साधु सेवा, गौ सेवा, भगवत सेवा, किसी पशु पक्षी की सेवा, वो 2 रुपए 2 लाख की व्यवस्था कर देंगे, देख लेना। और 2 लाख लगा दिए ना तो मालिक और 20 लाख की व्यवस्था कर देगा। कि जो जीवों को आवश्यकता नजर आवे, हमें ढूंढना नहीं, स्वाभाविक, कोई बीमार है, कोई ऐसा है, कोई, उसको हम सेवा में लगा दें, वो अपने आप आपके पाप को नष्ट करके ना श्री का वर्धन कर देगा। अगर धनी बहुत जल्दी बनना है तो सही उपाय है।
ਕਿ ਕਿੱਡੇ ਵੱਡੇ ਸੰਤ ਨੇ ਯਾਰ। ਅਸਲ ਸੰਤ ਦੀ ਡੈਫੀਨੇਸ਼ਨ ਤੇ ਇਹ ਮਹਾਰਾਜ ਜੀ ਢੁਕਦੇ ਨੇ, ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਰਹੇ ਨੇ, ਜਿਹੜੇ ਸਿਰਫ ਇੱਕੋ ਗੱਲ ਕਰਦੇ ਨੇ, ਕਰਮ ਤੇ ਨਾਮ, ਰੱਬ ਦਾ ਨਾਮ ਤੇ ਕਰਮ, ਤੀਜੀ ਕੋਈ ਚੀਜ਼ ਨਹੀਂ ਹੁੰਦੀ। ਤੀਜੀ ਚੀਜ਼ ਮੂਰਖ ਬਣਾਉਂਦੇ ਨੇ ਲੋਕ ਕਿ ਆਹ ਟੋਟਕਾ ਕਰ ਲਓ, ਆਹ ਟੋਟਕਾ ਕਰ ਲਓ, ਐਦਾਂ ਤੁਹਾਡੇ ਐਦਾਂ ਪਾਪ ਖਤਮ ਹੋਣ ਲੱਗ ਗਏ, ਫਿਰ ਤਾਂ ਅਮੀਰਾਂ ਦਾ ਕੋਈ ਪਾਪ ਹੀ ਨਹੀਂ ਰਹੇਗਾ ਨਾ। ਪਾਪ ਖਤਮ ਕਰਨ ਦਾ ਇੱਕੋ ਤਰੀਕਾ ਹੈ, ਕਿਸੇ ਦੀ ਹੈਲਪ ਕਰੋ ਫਾਈਨੈਂਸ਼ੀਅਲੀ ਜਿੰਨੀ ਕਰ ਸਕਦੇ ਹੋ। 300-400 ਰੁਪਏ ਦਾ ਨੈਟ ਪੈਕ ਵੀ ਤਾਂ ਪਵਾਉਂਦੇ ਹੋ ਮਹੀਨੇ ਦਾ, 50 ਰੁਪਏ ਕੱਢ ਲਓ ਮਹੀਨੇ ਬਾਅਦ, 100 ਰੁਪਏ ਕੱਢ ਲਓ, ਉਹ 100 ਰੁਪਏ ਨਾਲ ਕਿਸੇ ਦੀ ਹੈਲਪ ਕਰੋ, ਕਿਸੇ ਦੀ ਦਵਾਈ ਆ ਜਾਊਗੀ। ਤੁਸੀਂ ਦੇਖੋ ਹੁਣ ਉਹ ਪੇਸ਼ੈਂਟ ਆਇਆ ਹੋਇਆ, ਉਹ ਐਦਾਂ ਦੇ ਅਲੱਗ-ਅਲੱਗ ਮਰੀਜ਼ ਵਿਚਾਰੇ ਦੂਰੋਂ ਦੂਰੋਂ ਇੱਥੇ ਹੈਲਪ ਲੈਣ ਲਈ ਆਉਂਦੇ ਨੇ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਇੰਨੇ ਲੋਕ ਇੱਥੇ ਰੋਜ਼ ਹੈਲਪ ਲੈਣ ਲਈ ਆਉਂਦੇ ਨੇ, ਇਹਨਾਂ ਸਾਰਿਆਂ ਦੀ ਹੈਲਪ ਅਸੀਂ ਇਕੱਲੇ ਨਹੀਂ ਕਰ ਸਕਦੇ। ਇਹਨਾਂ ਸਾਰਿਆਂ ਦੀ ਹੈਲਪ ਲਈ ਤੁਹਾਨੂੰ ਹੀ ਅੱਗੇ ਆਉਣਾ ਪਏਗਾ। ਔਰ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ, ਘਰੇ ਬਹਿ ਕੇ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਵੀਡੀਓ 'ਚ ਕਮੈਂਟ ਕਰਿਆ ਕਰੋ। ਤੁਸੀਂ ਜਿਹੜੇ ਵੀ ਇਸ਼ਟ ਨੂੰ ਮੰਨਦੇ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਅਰਦਾਸ ਕਰਿਆ ਕਰੋ ਇਹਨਾਂ ਵਾਸਤੇ ਕਿ ਪਰਮਾਤਮਾ ਸਭ ਦਾ ਭਲਾ ਕਰ, ਮੇਰੇ ਤੋਂ ਪਹਿਲਾਂ ਉਹਨੂੰ ਦੇ ਜਿਹਨੂੰ ਮੇਰੇ ਤੋਂ ਜ਼ਿਆਦਾ ਲੋੜ ਹੈ। ਅੱਜ ਹਰ ਬੰਦਾ ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ। ਕਦੀ ਕੋਈ ਕਹਿੰਦਾ ਕਿ ਮਹਾਰਾਜ ਮੇਰੇ ਤੋਂ ਪਹਿਲਾਂ ਵੀ ਜਿਹਨੂੰ ਲੋੜ ਜ਼ਿਆਦਾ ਹੈ ਨਾ ਉਹਨੂੰ ਦੇ ਦੇ, ਮੇਰੇ ਕੋਲ ਤਾਂ ਫਿਰ ਰੋਟੀਆਂ ਪਈਆਂ ਕੱਲ੍ਹ ਵਾਸਤੇ, ਜਿਹਦੇ ਕੋਲ ਅੱਜ ਖਾਣ ਦੀ ਵੀ ਰੋਟੀ ਹੈ ਨਹੀਂ ਨਾ ਉਹਨੂੰ ਦੇ ਦੇ ਪਹਿਲਾਂ। ਪਰ ਇੱਥੇ ਲੋਕਾਂ ਕੋਲ 10-10 ਸਾਲ ਦਾ ਰਾਸ਼ਨ ਜੁੜਿਆ ਪਿਆ, ਅਗਲੇ 10 ਸਾਲ ਦੀ ਹੋਰ ਤਿਆਰੀ ਕਰ ਰਹੇ ਨੇ, ਤੇ ਜਿਹੜਾ ਭੁੱਖਾ ਮਰ ਰਿਹਾ ਉਹਨੂੰ ਇੱਕ ਰੋਟੀ ਦੇ ਕੇ ਰਾਜੀ ਨਹੀਂ। ਕੋਵਿਡ ਆਇਆ, ਲੋਕਾਂ ਨੇ ਸੋਚ ਲਿਆ ਲੈ ਵੀ ਹੁਣ ਤਾਂ ਅਸੀਂ ਮਰਨ ਲੱਗੇ ਹਾਂ, ਦੇ ਦਾਨ ਤੇ ਦਾਨ, ਦੇ ਦਾਨ ਤੇ ਦਾਨ, ਫਿਰ ਭੁੱਲ ਭੁਲੇਖੇ ਜਿਹੜੇ ਬਚ ਗਏ ਉਹ ਫਿਰ ਉਹੀ ਦੌੜ 'ਚ ਸ਼ੁਰੂ ਹੋ ਗਏ। ਮੈਂ ਅਪੀਲ ਕਰਨਾ ਚਾਹੁੰਦਾ, ਲੁਧਿਆਣੇ ਸ਼ਹਿਰ ਨੂੰ ਕੋਈ ਪੈਸਿਆਂ ਦੀ ਕਮੀ ਨਹੀਂ ਹੈ, ਔਰ ਨਾ ਮੈਂ ਤੁਹਾਨੂੰ ਆਪਣੇ ਲਈ ਜਾਂ ਤੁਸੀਂ ਮੈਨੂੰ ਪਸੰਦ ਕਰੋ ਮੈਂ ਇਸ ਲਈ ਕਹਿ ਰਿਹਾ। ਮੈਂ ਤੁਹਾਨੂੰ ਸਿੱਧੀ ਗੱਲ ਕਹਿੰਦਾ ਹੁੰਦਾ ਹਮੇਸ਼ਾ, ਇੱਥੇ ਆ ਕੇ ਜ਼ਰੂਰੀ ਵੀ ਨਹੀਂ ਕਿ ਤੁਸੀਂ ਮੈਨੂੰ ਮਿਲੋ, ਇੱਥੇ ਆਓ, ਸਾਡੀ ਟੀਮ ਨੂੰ ਕਹੋ ਕਿ ਤੁਸੀਂ ਹੈਲਪ ਕਰਨੀ ਹੈ, ਕਿਸੇ ਨੂੰ ਦਵਾਈਆਂ ਲੈ ਦਿਓ, ਕਿਸੇ ਦਾ ਆਪਰੇਸ਼ਨ ਕਰਾ ਦਿਓ, ਕਿਸੇ ਦਾ ਡਾਇਲਿਸਿਸ ਕਰਾ ਦਿਓ, ਸਿੱਧਾ ਡਾਇਰੈਕਟ ਕਰ ਲਓ। ਮੈਨੂੰ ਕੋਈ ਮੈਂ ਸ਼ਾਬਾਸ਼ੀ ਦਾ ਭੁੱਖਾ ਨਹੀਂ, ਕਿਉਂਕਿ ਦੇਖੋ ਮੈਂ ਦੁਨੀਆ ਜਿੱਤ ਨਹੀਂ ਸਕਦਾ, ਹਨਾ। ਦੁਨੀਆ ਆਪਣੇ ਹਿਸਾਬ ਨਾਲ ਅੰਦਾਜ਼ੇ ਲਾਉਂਦੀ, ਇਹ ਤਾਂ ਤਾਂ ਸੇਵਾ ਕਰ ਰਿਹਾ, ਇਹ ਤਾਂ ਤਾਂ ਸੇਵਾ ਕਰ ਰਿਹਾ, ਤਾਂ ਮੈਂ ਕਿਉਂ ਸੇਵਾ ਕਰ ਰਿਹਾ ਇਹ ਗੁਰੂ ਮਹਾਰਾਜ ਦੇ ਹੱਥ ਛੱਡ ਦਿਓ, ਫਲ ਤਾਂ ਉਹਨੇ ਦੇਣਾ ਨਾ। ਮੈਂ ਜਿਹੜੀ ਨੀਅਤ ਨਾਲ ਕਰ ਰਿਹਾ ਉਹ ਆਪੇ ਫਲ ਦੇ ਦੇਗਾ, ਉਹ ਉੱਤੇ ਛੱਡ ਦਿਓ। ਚੰਗੀ ਨੀਅਤ ਨਾਲ ਕਰ ਰਿਹਾ ਕਿ ਮੇਰੇ ਇਹਦੇ ਪਿੱਛੇ ਸੋਚ ਕੀ ਹੈ, ਉਹ ਛੱਡ ਦਿਓ ਸਾਰਾ ਕੁਝ। ਕਈ ਵਾਰ ਲੋਕ ਕਹਿੰਦੇ ਨੇ ਨਾ ਕਿ ਸਾਨੂੰ ਪਤਾ ਹੈ ਕਿ ਤੂੰ ਕਿਉਂ ਕਰ ਰਿਹਾ, ਤੂੰ ਇੱਕ ਦਿਨ ਰਾਜਨੀਤੀ 'ਚ ਜਾਣਾ। ਉਹ ਵਧੀਆ ਹੈ, ਰਾਜਨੀਤਿਕ ਲੀਡਰ ਐ ਬਹਿਣੇ ਚਾਹੀਦੇ ਨੇ, ਰਾਜਨੀਤਿਕ ਲੀਡਰ 1 to 1 ਕਰਨੇ ਚਾਹੀਦੇ ਨੇ ਕਿ ਹਾਂ ਭਾਈ ਤੁਹਾਡੀ ਦੇਣ ਕੀ ਹੈ। ਰਾਜਨੀਤੀ 'ਚ ਆਉਣ ਤੋਂ ਬਾਅਦ ਤਾਂ ਵੱਡੇ ਵੱਡੇ ਵਾਅਦੇ ਹਰ ਲੀਡਰ ਕਰ ਲੈਂਦਾ, ਪਰ ਪਹਿਲਾਂ ਕੁਝ ਕਰਕੇ ਦਿਖਾਵੇ ਫਿਰ ਰਾਜਨੀਤੀ ਜਾਵੇ। ਘੱਟ ਲੋਕ ਨੇ। ਬਾਕੀ ਮੇਰੀ ਖਬਰ ਵੀ ਬੜੀ ਵਾਇਰਲ ਹੋ ਰਹੀ ਹੈ ਕਿ ਤੁਸੀਂ ਰਾਜਨੀਤੀ 'ਚ ਆ ਰਹੇ ਹੋ, ਕੋਈ ਪੱਕਾ ਨਹੀਂ ਹੈ, ਅਫਵਾਹਾਂ ਹੀ ਹੈ। ਤੇ ਹਾਂ, ਹਮੇਸ਼ਾ ਤੋਂ ਸਿਸਟਮ ਨਾਲ ਲੜਦੇ ਆਏ ਆ। ਹੁਣ ਜੇ ਸਿਸਟਮ ਘਰੇ ਆ ਕੇ ਮੈਨੂੰ ਕਹੇਗਾ ਕਿ ਤੈਨੂੰ ਇੰਨੀ ਉਹ ਦਿੱਕਤ ਆ ਸਿਸਟਮ ਨਾਲ, ਖੁਦ ਲੜ ਲੈ, ਤਾਂ ਫਿਰ ਮੈਂ ਹੁਣ ਉਹ ਅਨਿਲ ਕਪੂਰ ਤਾਂ ਹੈ ਨਹੀਂ ਨਾਇਕ ਫਿਲਮ ਵਾਲਾ ਕਿ ਨਹੀਂ ਇਹ ਮੈਂ ਨਹੀਂ ਕਰ ਸਕਦਾ, ਇਹ ਆਪਕਾ ਕੰਮ ਹੈ, ਫਿਰ ਮੌਕਾ ਛੱਡੂੰਗਾ ਥੋੜੀ। ਕਿਉਂਕਿ ਮੈਨੂੰ ਬੜੇ ਲੋਕ ਕਹਿੰਦੇ ਨੇ ਜੀ ਤੈਨੂੰ ਜ਼ਿਆਦਾ, ਜਿੱਦਾਂ ਮੈਂ ਵੀ ਤਾਂ ਕਹਿੰਦਾ ਲੋਕਾਂ ਨੂੰ, ਜੇ ਕਿਸੇ ਨੂੰ ਕੋਈ ਤਕਲੀਫ ਹੈ ਮੇਰੀ NGO ਤੋਂ ਤਾਂ ਖੁਦ ਸਾਂਭ ਲਵੇ ਆ ਕੇ। ਤਾਂ ਜੇ ਮੈਨੂੰ ਇਹ ਸਰਕਾਰ ਕਹੇਗੀ ਕਿ ਹਾਂ ਭਾਈ ਜੇ ਤੈਨੂੰ ਜ਼ਿਆਦਾ ਹੀ ਦਿੱਕਤ ਹੈ ਸਰਕਾਰੀ ਸਿਸਟਮ ਤੋਂ ਤਾਂ ਖੁਦ ਠੀਕ ਕਰਕੇ ਦਿਖਾ, ਤਾਂ ਮੈਂ ਸਿਸਟਮ 'ਚ ਆ ਕੇ ਠੀਕ ਕਰੂੰਗਾ ਨਾ, ਭੱਜੂੰਗਾ ਕਿਉਂ?
ਮੈਂ ਕਿਉਂ ਭੱਜੂੰਗਾ? ਮੈਂ ਪੰਜਾਬ ਦੀਆਂ ਸਾਰੀਆਂ NGO ਨੂੰ ਰਿਪਰੈਜ਼ੈਂਟ ਕਰੂੰਗਾ ਕਿ ਕੰਮ ਹੁੰਦਾ ਕਿੱਦਾਂ। ਮੈਂ ਉਹਨਾਂ ਲੋਕਾਂ ਚੋਂ ਤਾਂ ਹੈ ਨਹੀਂ ਕਿ ਮੈਨੂੰ ਕੋਈ ਆ ਕੇ ਚੈਲੰਜ ਕਰੇ ਤੇ ਮੈਂ ਭੱਜ ਜਾਵਾਂ। ਮੈਂ ਤਾਂ ਖੜਨ ਵਾਲਾ। ਮੈਡੀਕਲ ਸਿਸਟਮ 'ਚ ਪਿਛਲੇ 9 ਸਾਲਾਂ ਤੋਂ ਕੰਮ ਕਰ ਰਿਹਾ, ਜੁਰਤ ਰੱਖਦੇ ਹਾਂ ਇੱਕ ਸਰਕਾਰੀ ਮੈਡੀਕਲ ਅਫਸਰ ਨੂੰ ਸਮਝਾਉਣ ਦੀ ਕਿ ਕੰਮ ਹੁੰਦਾ ਕਿਵੇਂ ਹੈ। ਮੈਂ ਮਾਨ ਸਾਹਿਬ ਕੋਲ ਅੱਜ ਤੋਂ 3 ਸਾਲ ਪਹਿਲਾਂ ਗਿਆ ਸੀਗਾ ਕਿ ਮੈਨੂੰ ਜਗ੍ਹਾ ਦੇ ਦਿਓ ਸਿਵਲ ਹਸਪੀਟਲ ਦੇ ਵਿੱਚ NGO ਲਈ 50 ਗੱਜ। Anmol Kwatra ਜੀ ਗਏ ਸੀ, ਕਿਉਂਕਿ ਮੈਂ ਕਦੀ ਵੀ ਆਪੋਜੀਸ਼ਨ ਨਹੀਂ ਸਮਝਿਆ ਕਿ ਮੈਂ ਸਰਕਾਰ ਵਿਰੋਧੀ ਹਾਂ। ਮੈਂ ਹਮੇਸ਼ਾ ਸਰਕਾਰ ਨਾਲ ਮਿਲ ਕੇ ਹੀ ਕੰਮ ਕਰਨਾ ਚਾਹੁੰਦਾ ਸੀ। ਕਿਉਂ? ਕਿਉਂਕਿ ਸਰਕਾਰ ਜਿਹੜੇ ਪੈਸਿਆਂ ਨਾਲ ਸਰਕਾਰ ਚਲਾਉਂਦੀ ਹੈ ਜਾਂ ਸਿਸਟਮ ਰੋਡਾਂ ਬਣਾਉਂਦੀ ਹੈ, ਇਨਫਰਾਸਟ੍ਰਕਚਰ ਬਣਾਉਂਦੀ ਹੈ, ਉਹ ਵੀ ਲੋਕਾਂ ਦਾ ਹੀ ਪੈਸਾ ਹੈ ਟੈਕਸ ਦੇ ਰੂਪ 'ਚ। ਤੇ ਜਿਹੜੇ ਕੰਮ ਨਾਲ ਅਸੀਂ ਇਹ NGO ਚਲਾ ਰਹੇ ਹਾਂ, ਉਹ ਵੀ ਦਾਨ ਲੋਕਾਂ ਦਾ ਹੀ ਪੈਸਾ ਹੈ। ਤਾਂ ਦੋਨੋਂ ਲੋਕਾਂ ਦੇ ਪੈਸੇ ਨੇ ਤੇ ਦੋਨੋਂ ਇੰਟਰਕਨੈਕਟ ਹੋ ਕੇ ਹੀ ਕਿਉਂ ਨਾ ਲੋਕਾਂ ਦਾ ਭਲਾ ਕਰਨ। ਟੈਕਸ ਵੀ ਦਾਨ ਹੈ ਤੇ ਦਾਨ ਵੀ ਦਾਨ ਹੈ। ਤਾਂ ਜੇ ਹੁਣ ਅਸੀਂ ਗੁਰੂ ਮਹਾਰਾਜ ਨੇ ਸਾਨੂੰ 3000 ਗਜ ਜਗ੍ਹਾ ਝੋਲੀ ਪਾਤੀ, ਜੇ ਉਹੀ 50 ਗਜ ਜਗ੍ਹਾ ਸਾਨੂੰ ਸਿਵਲ ਮਿਲ ਜਾਂਦੀ ਤਾਂ ਕੀ ਅਸੀਂ ਉਹ 3000 ਗਜ ਜਗ੍ਹਾ ਲੈਂਦੇ? ਨਹੀਂ ਲੈਂਦੇ। ਪਰ ਕਹਿੰਦੇ ਆ ਜੋ ਹੁੰਦਾ ਬਹੁਤ ਚੰਗੇ ਲਈ ਹੁੰਦਾ, ਤਾਂ ਬਹੁਤ ਚੰਗੇ ਲਈ ਹੋਇਆ। ਮੈਂ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ ਕਿ ਇਹ ਤਾਂ ਜੀ ਰਾਜਨੀਤੀ ਲਈ ਕਰ ਲੀਡਰਾਂ, ਮਤਲਬ ਇਹ ਚਲੋ ਟੌਪਿਕ ਦੂਜਾ ਹੋ ਗਿਆ, ਪਰ ਮੈਂ ਇਹੀ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਪਸੰਦ ਕਰੋ ਨਾ ਕਰੋ, ਕੋਈ ਫਰਕ ਨਹੀਂ ਪੈਂਦਾ। ਮੇਰੇ ਮਾਪੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੇਰੀ ਟੀਮ ਮੇਰੇ ਤੇ ਜਾਨ ਛਿੜਕਦੀ ਹੈ, ਤੇ ਮੇਰੇ ਡੋਨਰ ਜਿਹੜੇ ਮੈਨੂੰ ਸਮਝਦੇ ਨੇ, ਉਹ ਮੈਨੂੰ ਉਹਨਾਂ ਨੂੰ ਕੁਝ ਐਕਸਪਲੇਨ ਕਰਨ ਦੀ ਲੋੜ ਨਹੀਂ, ਤੇ ਜਿਨ੍ਹਾਂ ਨੂੰ ਐਕਸਪਲੇਨ ਕਰਨਾ ਪੈ ਗਿਆ ਉਹਨਾਂ ਨਾਲ ਤਾਂ ਫਿਰ ਮੈਨੂੰ ਫਰਕ ਹੀ ਨਹੀਂ ਪੈਂਦਾ ਕਿ ਤੁਸੀਂ ਕੀ ਸੋਚਦੇ ਹੋ, ਕਿਉਂਕਿ ਇਸ ਦੁਨੀਆ ਨੂੰ ਕੋਈ ਵੀ ਨਹੀਂ ਜਿੱਤ ਸਕਿਆ, ਪੂਰੀ ਦੁਨੀਆ ਨੂੰ ਕੋਈ ਵੀ ਨਹੀਂ ਜਿੱਤ ਸਕਿਆ। ਹਰ ਬੰਦੇ ਦੇ ਵਿਚਾਰਾਂ ਨਾਲ ਕੋਈ ਸਹਿਮਤ ਹੈ, ਕੋਈ ਸਹਿਮਤ ਨਹੀਂ ਹੈ। ਇੱਥੇ ਰਾਜਨੀਤੀ ਹੁੰਦੀ ਹੈ, ਇੱਥੇ ਲੋਕਾਂ ਨੂੰ ਧਾਰਮਿਕ ਦਿੱਕਤਾਂ ਨੇ ਕਿ ਯਾਰ ਇਹ ਦੂਜੇ ਧਰਮ ਦਾ, ਉਹ ਦੂਜੇ ਧਰਮ ਦਾ, ਪਰ ਮੈਨੂੰ ਕੁਝ ਹੈ ਨਹੀਂ। ਮੈਂ ਤਾਂ ਰੱਬ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿ ਰਿਹਾ ਕਿ ਮੇਰਾ ਧਰਮ ਇਨਸਾਨੀਅਤ ਹੀ ਹੈ। ਅਸੀਂ ਤਾਂ ਜਦੋਂ ਵੀ ਕੋਈ ਮਰੀਜ਼ ਆਉਂਦਾ ਸੀ ਸਿਰਫ ਇਹ ਦੇਖਦੇ ਕਿ ਭਾਈ ਉਹ ਇਨਸਾਨ ਹੈ, ਗੱਲ ਖਤਮ ਹੈ। ਆਪਣੀ ਮਰਜ਼ੀ ਨਾਲ ਕਿਸੇ ਧਰਮ 'ਚ ਪੈਦਾ ਨਹੀਂ ਹੋਇਆ, ਨਾ ਤੁਸੀਂ ਆਪਣੀ ਮਰਜ਼ੀ ਨਾਲ ਹੋਏ ਹੋ। ਇਹ ਸਭ ਉਹ ਗੁਰੂ ਮਹਾਰਾਜ ਦੀ ਖੇਡ ਹੈ ਤੇ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਮੈਂ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਹਰ ਮਰੀਜ਼ ਆਪਣੀ ਆਪਣੀ ਪ੍ਰੋਬਲਮ ਲੈ ਕੇ ਇੱਥੇ ਆਉਂਦਾ ਹੈ। ਤੁਸੀਂ ਦੇਖੋ, ਇੱਕ ਵਿਚਾਰੇ ਬੰਦੇ ਨੂੰ ਕੀੜੇ ਪਏ ਪਏ ਨੇ ਉਹਦੀ ਬਾਡੀ 'ਚ, ਇੱਕ ਦੇ ਇੱਥੇ ਮੂੰਹ ਜਬਾੜੇ ਦਾ ਕੈਂਸਰ ਹੋਇਆ ਪਿਆ। ਬੜੇ ਬੜੇ ਮਰੀਜ਼ ਨੇ ਇੱਥੇ, ਇੱਕ ਇੱਕ ਦੀ ਇਕੱਲੀ ਇਕੱਲੀ ਕਹਾਣੀ ਹੈ। ਤਾਂ ਮੇਰੀਆਂ ਗੱਲਾਂ ਤੇ ਨਾ ਜਾਓ, ਇੱਥੇ ਆਓ, ਇੱਥੇ ਆਓ। ਜੇ ਕਿਸੇ ਮੇਰੇ ਵੀਰ ਨੂੰ ਕੋਈ ਵਹਿਮ ਵੀ ਹੈਗਾ ਮੇਰੇ ਨਾਲ, ਕੋਈ ਮਨ 'ਚ ਡਾਊਟ ਹੈ, ਕੋਈ ਸਵਾਲ ਹੈ, ਕਮੈਂਟਾਂ 'ਚ ਨਾ ਲੜੋ ਆਪਸ 'ਚ, ਗਾਲੋ ਗਾਲੀ ਨਾ ਹੋਵੋ, ਮੈਨੂੰ ਮਿਲ ਲਓ, ਮੈਨੂੰ ਮਿਲ ਕੇ ਫੇਸ ਟੂ ਫੇਸ ਗੱਲ ਕਰੋ ਕਿ ਹਾਂ ਭਾਈ ਕਿਉਂ ਆ, ਕੀ ਜਵਾਬ ਹੈ। ਕਮੈਂਟਾਂ 'ਚ ਮਾਂ ਭੈਣ ਕਰਨ ਦਾ ਕੋਈ ਫਾਇਦਾ ਨਹੀਂ। ਇਸ ਤੋਂ ਵਧੀਆ ਇੱਥੇ ਆਓ, ਆਪਾਂ ਰਲ ਮਿਲ ਕੇ ਦੋਨੋਂ ਭੈਣ ਭਰਾ, ਕੋਈ ਭੈਣ ਆਵੇ ਕੋਈ ਭਰਾ ਆਵੇ, ਆਪਾਂ ਗੱਲਬਾਤ ਕਰਾਂਗੇ, ਤੁਹਾਡੇ ਵਿਚਾਰ ਸੁਣਾਂਗੇ ਕਿ ਹਾਂ ਭਾਈ ਤੁਸੀਂ ਕੀ ਚਾਹੁੰਦੇ ਹੋ ਮੇਰੇ ਤੋਂ, ਜਾਂ ਮੇਰੇ ਕੋਲੋਂ ਮੈਂ ਤੁਹਾਡੇ ਕੋਲ ਕੀ ਚਾਹੁੰਦਾ। ਆਪਾਂ ਰਲ ਮਿਲ ਕੇ ਸਮਾਜ ਦਾ ਭਲਾ ਹੀ ਚਾਹੁੰਦੇ ਹੋ ਨਾ।
ਹੁਣ ਇੱਕ ਬੰਦਾ ਘਰੇ ਬਹਿ ਕੇ ਕੋਈ ਕਮੈਂਟਰੀ ਕਰ ਰਿਹਾ, ਮੈਂ ਉਹਨੂੰ ਪੁੱਛਦਾ ਕਿ ਕੀ ਗੱਲ, ਤੇਰੇ ਕੋਲ ਦੋ ਲੱਤਾਂ, ਦੋ ਹੱਥ, ਤੇਰੇ ਕੋਲ ਦਿਮਾਗ ਹੈ ਨਹੀਂ, ਜਾਂ ਤੇਰੇ ਸ਼ਹਿਰ 'ਚ ਕੋਈ ਪਾਰਕਿੰਗ ਹੈ ਨਹੀਂ? ਜੇ ਤੈਨੂੰ ਸਾਡੇ ਤੋਂ ਜਾਂ ਮੇਰੇ ਤੋਂ ਕੋਈ ਦਿੱਕਤ ਹੈ, ਤੂੰ ਆਪ ਕਿਉਂ ਨਹੀਂ ਇਸ ਤਰੀਕੇ ਨਾਲ NGO ਸ਼ੁਰੂ ਕਰਦਾ? ਕਿਉਂ ਨਹੀਂ ਕਰਦਾ? ਕੀ ਰੀਜ਼ਨ ਹੈ? ਸਾਡੇ ਕੋਲ ਕਿਹੜਾ ਕੋਈ ਇੱਥੇ ਇਨਫਰਾਸਟ੍ਰਕਚਰ ਬਹੁਤ ਤਗੜਾ ਮੈਂ ਖੜਾ ਕਰ ਲਿਆ? ਕੁਰਸੀਆਂ ਟੇਬਲ ਮੈਂ ਉਹਨੂੰ ਲੈ ਦਿੰਦਾ। ਜੇ ਕੋਈ ਵੀਰ ਸੇਵਾ ਕਰਨਾ ਚਾਹੁੰਦਾ, ਕੁਰਸੀਆਂ ਟੇਬਲ ਮੈਂ ਫ੍ਰੀ ਲੈ ਦਿੰਦਾ। ਬੈਠੇ, ਲੋਕਾਂ ਨੂੰ ਮਿਲੇ, ਰੋਜ਼ ਵੀਡੀਓ ਪਾਵੇ, ਲਾਈਵ ਹੋਵੇ, ਲੋਕਾਂ ਦਾ ਇਤਬਾਰ ਜਿੱਤੇ 4-5 ਸਾਲ ਲਾ ਕੇ, ਫਿਰ ਪਤਾ ਲੱਗੇਗਾ ਨਾ ਕੌਣ ਕਿੰਨੇ ਪਾਣੀ 'ਚ। ਐਦਾਂ ਗੱਲਾਂ ਨਾਲ ਤਾਂ ਮੈਂ ਇੱਥੇ ਬਹਿ ਕੇ ਜਿਹਨੂੰ ਮਰਜ਼ੀ ਗਾਲਾਂ ਕੱਢੀ ਜਾਵਾਂ। ਗਾਲਾਂ ਕੱਢਣ ਲਈ ਪਹਿਲਾਂ ਉਹਦੇ ਬਰਾਬਰ ਦੇ ਹੋਵੋ, ਉਹਦੇ ਬਰਾਬਰ ਦੇ ਹੋਵੋ, ਫਿਰ ਉਹਨੂੰ ਗਾਲ ਕੱਢੋ। ਕਦੀ ਤੁਸੀਂ ਦੇਖਿਆ ਕੋਈ ਜ਼ਿਆਦਾ ਕਾਮਯਾਬ ਵਿਅਕਤੀ ਤੁਹਾਡੇ ਤੋਂ ਤੁਹਾਨੂੰ ਕਦੀ ਗਾਲ ਕੱਢੇਗਾ? ਨਹੀਂ ਕੱਢੇਗਾ ਨਾ, ਕਿਉਂਕਿ ਉਹਦੇ ਕੋਲ ਸਮਾਂ ਹੀ ਹੈ ਨਹੀਂ, ਉਹ ਆਪਣੀ ਲਾਈਫ ਬਣਾਉਣ 'ਚ ਬਿਜ਼ੀ। ਗਾਲਾਂ ਕੌਣ ਕੱਢਦਾ? ਜਿਹਦੀ ਆਪ ਦੀ ਘਰੇ ਮਾਂ ਉਹਦੇ ਤੋਂ ਦੁਖੀ ਹੈ, ਗਾਲ ਤੁਹਾਨੂੰ ਉਹ ਕੱਢਦਾ। ਜਵਾਬ ਤੁਹਾਡੇ ਕੋਲ ਉਹ ਮੰਗਦਾ ਜਿਹਦੇ ਆਪਣੇ ਜਵਾਕ ਨਹੀਂ ਉਹਦੇ ਕੋਲ ਖੁਸ਼ ਹੁੰਦੇ, ਤੇ ਤੁਹਾਡੇ ਕੋਲ ਉਹ Facebook ਤੇ ਆ ਕੇ ਜਵਾਬ ਪੁੱਛਦਾ ਕਿ ਆਹ ਗੱਲ ਦਾ ਜਵਾਬ ਦੇ ਓਏ। ਇੱਕ ਛੋਟਾ ਜਿਹਾ ਕਮੈਂਟ ਤੁਹਾਨੂੰ ਮਤਲਬ ਕੀ ਤੁਹਾਡੇ ਤੇ ਬੀਤਦੀ ਹੈ, ਉਹਨੂੰ ਨਹੀਂ ਲੈਣਾ ਦੇਣਾ ਕੁਝ ਵੀ। ਉਹਨੂੰ ਲੈਣਾ ਦੇਣਾ ਕਿ ਉਹਦੀ ਵਾਈਫ ਨਾਲ ਲੜਾਈ ਹੋਈ ਹੋਈ ਹੈ, ਉਹਨੂੰ ਕੋਈ ਪੁੱਛਦਾ ਨਹੀਂ ਤੇ ਉਹ ਵਿਚਾਰਾ ਕਮੈਂਟ ਕਰਕੇ ਬਸ ਆਪਣਾ ਦਿਲ ਸ਼ਾਂਤ ਕਰ ਰਿਹਾ। ਬਹੁਤ ਗੱਲਾਂ, ਕੋਈ ਰਾਜਨੀਤੀ ਲਈ ਮੈਂ ਬਣਿਆ ਨਹੀਂ, ਠੀਕ ਹੈ, ਮੈਨੂੰ ਓਪਰਚੁਨਿਟੀਆਂ ਜ਼ਰੂਰ ਆ ਰਹੀਆਂ ਨੇ, ਆਫਰਾਂ ਜ਼ਰੂਰ ਆ ਰਹੀਆਂ ਨੇ, ਇਹਦੇ ਤੋਂ ਕੋਈ ਦੋ ਰਾਏ ਨਹੀਂ। ਪਰ ਇਹ ਤੁਸੀਂ ਸੋਚੋ ਕਿ ਮੈਂ ਕਰ ਹੀ ਰਾਜਨੀਤੀ ਲਈ ਰਿਹਾ ਸੀ ਜਾਂ ਮੈਂ ਕਰਨੀ ਹੀ ਰਾਜਨੀਤੀ, ਇਦਾਂ ਦੀ ਕੋਈ ਗੱਲ ਨਹੀਂ। ਹੋ ਸਕਦਾ ਮੈਂ ਕਰਾਂ, ਹੋ ਸਕਦਾ ਮੈਂ ਨਾ ਕਰਾਂ। ਮੈਂ ਤੁਹਾਡੇ ਕੋਲ ਚਲੋ ਸਲਾਹ ਮੰਗ ਲੈਂਦੇ, ਵੈਸੇ ਵੀ ਨਿਊਜ਼ ਚੈਨਲ ਵਾਲੇ ਪੁੱਛੀ ਜਾਂਦੇ ਸਾਰਿਆਂ ਨੂੰ, ਮੈਂ ਪੋਸਟ ਵੀ ਪਾਈ ਸੀ Instagram ਤੇ ਕਿ ਲੜਨੇ ਚਾਹੀਦੇ ਹੈ ਕਿ ਨਹੀਂ, ਤੇ 80% ਲੋਕਾਂ ਨੇ ਕਿਹਾ ਸੀ ਹਾਂ ਤੇ 20% ਨੇ ਕਿਹਾ ਸੀ ਨਾ। ਵੀ 80 ਵਾਲਿਆਂ ਕੋਲ ਵੀ ਰੀਜ਼ਨ ਹੈ ਕਿਉਂ ਲੜਨੇ ਚਾਹੀਦੇ ਨੇ, 20 ਵਾਲਿਆਂ ਕੋਲ ਵੀ ਰੀਜ਼ਨ ਹੈ ਕਿਉਂ ਨਹੀਂ ਲੜਨੇ ਚਾਹੀਦੇ। ਔਰ ਮੈਂ ਹਰ ਕਿਸੇ ਦੇ ਜਵਾਬ ਦਾ ਬੜਾ ਇੱਜ਼ਤ ਕਰਦਾ। ਐਟ ਲਾਸਟ ਡਿਸੀਜਨ ਮੇਰੀ ਟੀਮ ਦਾ ਹੋਏਗਾ। ਮੈਂ ਆਪਣੀ ਟੀਮ ਤੋਂ ਬਾਹਰ ਹੋ ਕੇ ਤਾਂ ਕਦੀ ਨਹੀਂ ਲੜੂੰਗਾ ਇਲੈਕਸ਼ਨ, ਹਨਾ। ਮੇਰੀ ਟੀਮ ਤੇ ਹੈ, ਮੇਰੀ ਟੀਮ ਕੀ ਡਿਸਕਸ ਕਰਦੀ ਹੈ ਔਰ ਮੇਰੇ ਡੋਨਰ ਮੇਰੇ ਨਾਲ ਕੀ ਡਿਸਕਸ਼ਨ ਕਰ ਰਹੇ ਨੇ, ਮੈਂ ਸਭ ਦੀ ਸੁਣ ਰਿਹਾ ਤੇ ਜੋ ਵੀ ਡਿਸੀਜਨ ਹੋਇਆ ਵਧੀਆ ਹੋਊਗਾ, ਵਿਸ਼ਵਾਸ ਰੱਖਿਓ, ਤੁਹਾਨੂੰ ਡੋਲਣ ਨਹੀਂ ਦਿੰਦਾ। ਔਰ 9 ਸਾਲਾਂ 'ਚ ਤੁਹਾਨੂੰ ਇੰਨਾ ਕੁ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਕਿ ਅਸੀਂ ਗੱਲਾਂ ਵਾਲੇ ਨਹੀਂ ਹੈਗੇ, ਅਸੀਂ ਉਹਨਾਂ ਲੀਡਰਾਂ 'ਚੋਂ ਨਹੀਂ ਹੈਗੇ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ ਅਸੀਂ ਆਹ ਕਰ ਦਾਂਗੇ। ਅਸੀਂ ਤਾਂ ਕਰਕੇ ਦਿਖਾਇਆ ਤਾਂ ਮੌਕਾ ਮੰਗ ਰਹੇ ਹਾਂ। ਬਾਕੀ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਜੇ ਕੋਈ ਮਨ 'ਚ ਸਵਾਲ ਜਵਾਬ ਹੋਇਆ ਤਾਂ ਕਮੈਂਟ ਕਰ ਦਿਓ, ਮੈਂ ਕੱਲ ਫਿਰ ਲਾਈਵ ਹੋ ਕੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਔਰ ਜੇ ਤੁਹਾਨੂੰ ਕੋਈ ਹੋਰ ਮਿਲ ਵੀ ਸਕਦੇ ਹੋ ਮੈਨੂੰ। ਮਾਡਲ ਟਾਊਨ ਤਕਰੀਬਨ 8 ਵੱਜ ਚੁੱਕੇ ਨੇ, 7 ਵਜੇ ਮੈਂ ਇੱਥੇ ਰੋਜ਼ ਆ ਜਾਂਦਾ, 7 ਤੋਂ 9 ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਨਾਲ, ਟਿਊਸ਼ਨ ਮਾਰਕੀਟ ਦੇ ਨਾਲ ਕੁਲਚਾ ਲੈਂਡ ਮਾਰਕੀਟ ਹੈ। ਕਈ ਲੋਕਾਂ ਨੂੰ ਐਡਰੈਸ ਵੀ ਬੜੀ ਦਿੱਕਤ ਆਉਂਦੀ ਹੈ ਤੇ ਉਹ DMC ਪਹੁੰਚ ਜਾਂਦੇ ਨੇ, ਉਹਦੇ ਲਈ ਵੀ ਆਮ ਰੀਅਲੀ ਸੌਰੀ, ਕਿਉਂਕਿ ਸਾਨੂੰ ਗੂਗਲ ਤੇ ਲੋਕੇਸ਼ਨ ਨਹੀਂ ਚੇਂਜ ਕਰਨੀ ਆ ਰਹੀ। ਜੇ ਕਿਸੇ ਨੂੰ ਉਹ ਵੀ ਚੇਂਜ ਕਰਨੀ ਆਉਂਦੀ, ਸਾਡੀ ਗੂਗਲ ਤੇ ਲੋਕੇਸ਼ਨ DMC ਦੀ ਬੋਲਦੀ ਹੈ, ਕਿਉਂਕਿ ਅਸੀਂ ਪਹਿਲਾਂ DMC ਬੈਠਦੇ ਸੀ। ਜੇ ਕਿਸੇ ਵੀਰ ਭੈਣ ਨੂੰ ਸਾਡੀ ਲੋਕੇਸ਼ਨ ਬਦਲਣੀ ਆਉਂਦੀ ਹੈ ਗੂਗਲ ਤੋਂ, ਕਿਉਂਕਿ ਉੱਥੇ ਗੂਗਲ ਤੇ ਜਦੋਂ ਕੋਈ ਮਰੀਜ਼ ਕੋਈ ਸਰਚ ਕਰਦਾ ਬੰਦਾ ਅਨਮੋਲ NGO ਜਾਂ Ek Zaria NGO, ਤਾਂ ਉੱਥੇ ਲੋਕੇਸ਼ਨ DMC ਦੀ ਆਉਂਦੀ ਹੈ, ਇੱਥੇ ਦੀ ਨਹੀਂ ਆਉਂਦੀ। ਕਿਉਂਕਿ ਸੁੱਖ ਨਾਲ ਸਾਡੀ ਲੋਕੇਸ਼ਨਾਂ ਬਹੁਤ ਬਦਲੀਆਂ ਨੇ, ਸਾਨੂੰ ਵੱਖ-ਵੱਖ ਹਸਪੀਟਲਾਂ ਨੇ, ਪ੍ਰਾਈਵੇਟ ਬੁੱਚੜਖਾਨਿਆਂ ਨੇ ਕੱਢਿਆ, ਜਿਹਦੇ ਕਰਕੇ ਸਾਨੂੰ ਇਹ ਜਗ੍ਹਾ 'ਚ ਬੈਠਣਾ ਪਿਆ। ਤੇ ਸਾਡੀ ਲੋਕੇਸ਼ਨ ਬਦਲਣ 'ਚ ਜੇ ਕੋਈ ਹੈਲਪ ਕਰ ਸਕੇ, ਜ਼ਰੂਰ ਕਰਿਓ। ਬਾਕੀ ਸਾਡਾ ਇੱਕ WhatsApp channel ਵੀ ਹੈਗਾ, ਉਹਨੂੰ ਵੀ ਜੁਆਇਨ ਕਰਿਓ ਤੇ ਉਹਦਾ ਮੈਂ ਲਿੰਕ ਪਾ ਦੂੰਗਾ ਕਮੈਂਟਾਂ 'ਚ। ਉਹਦੇ ਤੇ ਉਸ WhatsApp channel ਦੇ ਵਿੱਚ ਮੈਂ ਸਾਰੀਆਂ ਇਨਫੋਰਮੇਸ਼ਨ ਰਿਗਾਰਡਿੰਗ Anmol Kwatra ਤੇ Ek Zaria ਉਹਦੇ 'ਚ ਪਾਨਾ ਹੁੰਦਾ। ਤੇ ਵੀਡੀਓ ਸ਼ੇਅਰ ਕਰਿਆ ਕਰੋ, ਸ਼ੇਅਰ ਵਾਲਾ ਕੰਮ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਮਰੀਜ਼ ਤੱਕ ਵੀਡੀਓ ਪਹੁੰਚੇ, ਕਿਸੇ ਡੋਨਰ ਤੱਕ ਵੀਡੀਓ ਪਹੁੰਚੇ, ਕਿਸੇ ਦਾ ਭਲਾ ਹੋਵੇ। ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ ਤੇ ਦੇਖ ਰਹੇ ਹੋ ਤੇ ਦੇਖਦੇ ਰਹੋ। ਧੰਨਵਾਦ।